ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਤੁਹਾਡੇ ਵਾਸਤੇ ਬੈਂਕਾਂ ਦੀਆਂ ਫੜੀਆਂ ਗੱਡੀਆਂ ਦੀ ਨਿਲਾਮੀ ਲੈ ਕੇ ਆਇਆ, ਜੋ ਕਿ ਦੋਸਤੋ ਲੁਧਿਆਣਾ ਗਹੌਰ ਵਿਖੇ ਇਹ ਨਿਲਾਮੀ ਹੋ ਰਹੀ ਆ। ਤੁਸੀਂ ਦੇਖ ਸਕਦੇ ਹੋ ਜੋ ਕਿ ਲੁਧਿਆਣੇ ਤੋਂ ਫਿਰੋਜ਼ਪੁਰ ਰੋਡ ਦੇ ਉੱਪਰ ਦੋਸਤੋ ਬਹੁਤ ਵੱਡਾ ਸ੍ਰੀ ਰਾਮ ਆਟੋ ਵਾਲਿਆਂ ਦਾ ਗਡਾਊਨ ਬਣਿਆ ਹੋਇਆ ਗਹੌਰ ਪਿੰਡ ਦੇ ਵਿੱਚ। ਉਹਦੇ ਵਿੱਚ ਵੱਖੋ ਵੱਖਰੇ ਸਾਧਨਾਂ ਦੀ, ਸੰਦਾਂ ਦੀ ਬੋਲੀ ਹੋ ਰਹੀ ਆ, ਜਿਹਦੇ ਵਿੱਚ ਪ੍ਰਾਈਵੇਟ ਗੱਡੀਆਂ, ਪਰਮਿਟ ਵਾਲੀਆਂ ਗੱਡੀਆਂ, ਟੈਂਪੂ ਟਰੈਵਲਾਂ, ਤੂਫਾਨ ਗੱਡੀਆਂ, ਕਾਰਾਂ, ਆਲਟੋ, ਸਵਿਫਟ, ਇਨੋਵਾ ਗੱਡੀਆਂ, ਤੁਹਾਨੂੰ ਵੱਖਰੇ ਵੱਖਰੇ ਟਰੱਕ ਵਾਹਨ ਮਿਲ ਜਾਣਗੇ। ਜਿਵੇਂ ਆ ਟਰੈਕਟਰ ਦੇਖ ਸਕਦੇ ਹੋ, ਅਰਜਨ, ਮਹਿੰਦਰਾ ਡੀ I ਸੱਤ ਸੌ ਪੰਜਾਹ, ਸੱਤ ਸੌ ਤੀਹ, ਇਧਰੋਂ ਬਲੈਰੋ ਗੱਡੀਆਂ, ਨੋਵਾ, ਐਕਸ ਯੂ ਵੀ, ਵੱਖਰੀਆਂ ਵੱਖਰੀਆਂ ਸੰਦ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ ਦੋਸਤੋ। ਇਹਦੀ ਜਿਹੜੀ ਐਂਟਰੀ ਫੀਸ ਹੁੰਦੀ ਆ ਦੋਸਤੋ, ਵੀਹ ਹਜ਼ਾਰ ਇੱਕ ਸੌ ਵੀਹ ਰੁਪਏ ਭਰ ਕੇ ਤੁਹਾਡੀ ਅੰਦਰ ਐਂਟਰੀ ਹੋਊਗੀ, ਜਿਹਦੇ ਵਿੱਚ ਦੋਸਤੋ ਤੁਸੀਂ ਕੋਈ ਸੰਦ ਸਪਾਟਾ ਖਰੀਦਦੇ ਹੋ ਤਾਂ ਵੀਹ ਹਜ਼ਾਰ ਰੁਪਇਆ ਉਧਰ ਐਡਜਸਟਮੈਂਟ ਹੋ ਜੂਗੀ। ਜੇ ਤੁਸੀਂ ਕੁਝ ਨਹੀਂ ਖਰੀਦਦੇ ਦੋਸਤੋ ਤਾਂ ਇੱਕ ਸੌ ਵੀਹ ਰੁਪਏ ਕੱਟ ਕੇ ਤੁਹਾਡਾ ਵੀਹ ਹਜ਼ਾਰ ਵਾਪਸ ਹੋ ਜੂਗਾ ਦੋਸਤੋ। ਇਹ ਪੇਮੈਂਟ ਦੋਸਤੋ ਤੁਸੀਂ ਕੈਸ਼ ਜਮ੍ਹਾਂ ਕਰਵਾ ਸਕਦੇ ਹੋ। ਜੇ ਤੁਸੀਂ ਕੈਸ਼ ਜਮ੍ਹਾਂ ਕਰਵਾਉਂਦੇ ਹੋ ਜਾਂ ਕੋਈ ਤੁਹਾਡਾ ਸੌਦਾ ਨਹੀਂ ਹੁੰਦਾ ਉੱਥੇ, ਤਾਂ ਨਾਲ ਦੀ ਨਾਲ ਪੰਜ ਮਿੰਟ ਦੇ ਅੰਦਰ ਅੰਦਰ ਤੁਹਾਡਾ ਕੈਸ਼ ਵਾਪਸ ਕਰ ਦਿੱਤਾ ਜਾਵੇਗਾ। ਦਿੱਤੇ ਹੋਏ ਨੰਬਰ ਸਕਰੀਨ ਦੇ ਉੱਪਰ ਚੱਲ ਰਹੇ ਨੇ ਦੋਸਤੋ। ਪੂਰੀ ਡਿਟੇਲ ਕੋਈ ਗੱਲਬਾਤ ਕਰਨੀ ਚਾਹੁੰਦੇ ਹੋ ਤਾਂ ਉਹ WhatsApp ਦਾ ਨੰਬਰ ਦਿੱਤਾ ਹੋਇਆ ਦੋਸਤੋ, ਉਹਦੇ ਉੱਪਰ ਮੈਸੇਜ ਦਾ ਹੈਲੋ ਹਾਈ ਦਾ ਤੁਸੀਂ ਕਰ ਦਿਓ ਤਾਂ ਤੁਹਾਨੂੰ ਮੈਸੇਜ ਵਾਪਸ ਆ ਜਾਊਗਾ। ਬਾਕੀ ਹੋਰ ਵੀ ਕਾਲ ਫੋਨ ਨੰਬਰ ਦਿੱਤੇ ਹੋਏ ਨੇ, ਉਹਨਾਂ ਦੇ ਉੱਪਰ ਤੁਸੀਂ ਕਾਲ ਕਰ ਸਕਦੇ ਹੋ। ਵੀਹ ਨਵੰਬਰ ਦੋ ਹਜ਼ਾਰ ਚੌਵੀ, ਦਿਨ ਬੁੱਧਵਾਰ, ਜੋ ਕਿ ਸ੍ਰੀ ਰਾਮ ਆਟੋ ਵਾਲਿਆਂ ਦਾ ਬਹੁਤ ਵੱਡਾ ਗਡਾਊਨ ਬਣਿਆ ਹੋਇਆ, ਉੱਥੇ ਦੋਸਤੋ ਇਹ ਨਿਲਾਮੀ ਹੋਣੀ ਆ ਪਿੰਡ ਗਹੌਰ ਦੇ ਵਿੱਚ। ਆਧਾਰ ਕਾਰਡ, ਪੈਨ ਕਾਰਡ ਜ਼ਰੂਰ ਤੁਸੀਂ ਆਪਦਾ ਨਾਲ ਲੈ ਕੇ ਆਉਣਾ ਦੋਸਤੋ। ਆਧਾਰ ਕਾਰਡ, ਪੈਨ ਕਾਰਡ ਦੀ ਫੋਟੋ ਕਾਪੀ ਜ਼ਰੂਰ ਨਾਲ ਲੈ ਕੇ ਆਇਓ, ਉਹਦੇ ਨਾਲ ਹੀ ਤੁਹਾਡੀ ਅੰਦਰ ਐਂਟਰੀ ਹੋਊਗੀ ਦੋਸਤੋ। ਇਹਦੇ ਵਿੱਚ ਦੋਸਤੋ ਬਲੈਰੋ ਗੱਡੀਆਂ ਬਹੁਤ ਜ਼ਿਆਦਾ ਨੇ। ਜੇ ਕੋਈ ਬਲੈਰੋ ਗੱਡੀਆਂ ਖਰੀਦਣੀਆਂ ਚਾਹੁੰਦਾ ਬਾਈ, ਉਹ ਆਪਦੀ ਮਨਮਰਜ਼ੀ ਨਾਲ ਆ ਸਕਦਾ ਦੋਸਤੋ। ਪੂਰੀ ਜਾਣਕਾਰੀ ਲੈ ਕੇ ਉੱਥੇ ਤੁਸੀਂ ਜਾ ਕੇ ਪੂਰੀ ਪੜਤਾਲ ਕਰਕੇ ਕੋਈ ਵੀ ਸੰਦ ਸਪਾਟਾ ਖਰੀਦਣਾ ਖਰੀਦ ਸਕਦੇ ਹੋ। ਵੀਹ ਹਜ਼ਾਰ ਇੱਕ ਸੌ ਵੀਹ ਰੁਪਏ ਭਰ ਕੇ ਹੀ ਤੁਹਾਨੂੰ ਬੋਲੀ ਦੇ ਵਿੱਚ ਬੈਠਣ ਦਿੱਤਾ ਜਾਵੇਗਾ। ਜੋ ਕਿ ਬਲੈਰੋ ਗੱਡੀ ਕੋਈ ਖਰੀਦਣੀ ਆ, ਕੋਈ ਵੀ ਸੰਦ ਖਰੀਦਣਾ ਤੁਸੀਂ, ਵੀਹ ਹਜ਼ਾਰ ਭਰ ਕੇ ਹੀ ਤੁਹਾਨੂੰ ਸਾਰਾ ਅੱਗੇ ਦਾ ਪ੍ਰੋਸੈਸ ਸ਼ੁਰੂ ਹੋਊਗਾ ਦੋਸਤੋ।
ਉਧਰ ਟਰੈਕਟਰਾਂ ਦੇ ਝਾਤੀ ਮਾਰ ਸਕਦੇ ਹੋ ਦੋਸਤੋ, D I ਸੱਤ ਸੌ ਤੀਹ, D I ਪੰਜਾਹ, ਐਸ਼ਰ, ਸੋਨਾਲੀਕਾ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਟਰੈਕਟਰ ਵੀ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਹੋਰ ਵੀ ਦੋਸਤੋ ਉੱਥੇ ਬਹੁਤ ਵਾਹਨ ਖੜਾ ਹੁੰਦਾ, ਜੋ ਕਿ ਸਟਾਕ ਦੇ ਵਿੱਚ ਬਹੁਤ ਵਾਹਨ ਹੁੰਦਾ ਆ। ਬਾਕੀ ਮੌਕੇ ਤੇ ਵੀ ਉੱਥੇ ਸੰਦਾਂ ਦੀ ਬੋਲੀ ਹੋ ਜਾਂਦੀ ਹੁੰਦੀ ਆ ਦੋਸਤੋ। ਜਿਹੜੇ ਸੰਦਾਂ ਦੇ ਉੱਪਰ ਸਟੀਕਰ ਲੱਗੇ ਹੁੰਦੇ ਨੇ, ਉਹਨਾਂ ਦੀ ਬੋਲੀ ਹੋ ਜਾਂਦੀ ਹੁੰਦੀ ਆ। ਉਸ ਤੋਂ ਬਾਅਦ ਦੋਸਤੋ ਬਾਕੀ ਤੁਹਾਨੂੰ ਦਿੱਤੇ ਹੋਏ ਨੰਬਰ ਜੋ ਸਕਰੀਨ ਤੇ ਆ ਚੱਲ ਰਹੇ ਨੇ, ਉਹਨਾਂ ਦੇ ਉੱਪਰ ਗੱਲਬਾਤ ਪੂਰੀ ਕਰ ਸਕਦੇ ਹੋ। ਇਸੇ ਤਰ੍ਹਾਂ ਦੋਸਤੋ ਆਪਾਂ ਆਪਣੇ YouTube channel ਦੇ ਉੱਪਰ ਤੁਹਾਡੇ ਵਾਸਤੇ ਵਧੀਆ ਵਧੀਆ ਵੀਡੀਓ ਲੈ ਕੇ ਆਉਂਦੇ ਰਹਾਂਗੇ। ਜਿਸ ਦਿਨ ਨਿਲਾਮੀ ਹੋਣੀ ਆ ਦੋਸਤੋ ਵੀਹ ਤਰੀਕ ਨੂੰ, ਆਪਾਂ ਵੀ ਉੱਥੇ ਪਹੁੰਚਾਂਗੇ ਜ਼ਰੂਰ ਦੋਸਤੋ। ਲਾਈਵ ਕਰਕੇ ਤੁਹਾਨੂੰ ਦਿਖਾਵਾਂਗੇ ਕਿਹੜਾ ਸੰਦ ਕਿੰਨੇ ਦਾ ਵਿਕ ਰਿਹਾ, ਕੀ ਗੱਲਬਾਤ ਆ। ਲਾਈਵ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ, ਜਾਂ ਦੋਸਤੋ ਦੁਬਾਰਾ ਅਪਲੋਡ ਵੀ ਵੀਡੀਓ, ਜੇ ਕੋਈ ਇਸ਼ੂ ਨਾ ਆਇਆ ਨੈੱਟ ਦਾ ਉੱਥੇ, ਤਾਂ ਦੁਬਾਰਾ ਅਪਲੋਡ ਕਰ ਦਿੱਤੀ ਜਾਵੇਗੀ। ਪੂਰੀ ਤੁਸੀਂ ਵੀਡੀਓ ਵੀ ਦੇਖ ਸਕਦੇ ਹੋ। ਜੇ ਤੁਸੀਂ ਜਾਣਾ ਚਾਹੁੰਦੇ ਹੋ ਦੋਸਤੋ, ਐਕਟਿਵਾ, ਸਕੂਟਰੀਆਂ, ਮੋਟਰਸਾਈਕਲ, ਟਰੈਕਟਰ, ਕਾਰਾਂ, ਗੱਡੀਆਂ, ਬਲੈਰੋ, ਟੈਂਪੂ, ਛੋਟੇ ਹਾਥੀ, ਟਰੱਕ, ਛੇ ਟੈਰੀ, ਦਸ ਟੈਰੀ, ਵੱਖੋ ਵੱਖਰੇ ਉੱਥੇ ਸੰਦ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਜੇ ਕੁਝ ਖਰੀਦਣਾ ਚਾਹੁੰਦੇ ਹੋ ਦੋਸਤੋ, ਸ੍ਰੀ ਰਾਮ ਆਟੋ ਵਾਲਿਆਂ ਦੇ ਗਹੌਰ ਲੁਧਿਆਣਾ ਵਿਖੇ ਜਾ ਕੇ ਤੁਸੀਂ ਆਪਦੀ ਪੂਰੀ ਪੜਤਾਲ ਕਰਕੇ, ਗੱਲਬਾਤ ਕਰਕੇ ਤੁਸੀਂ ਸਾਧਨ ਖਰੀਦ ਸਕਦੇ ਹੋ। ਇਸੇ ਤਰ੍ਹਾਂ ਤੁਹਾਨੂੰ ਵਧੀਆ ਵਧੀਆ ਵੀਡੀਓ ਆਪਣੇ ਚੈਨਲ ਦੇ ਉੱਪਰ ਲੈ ਕੇ ਆਉਂਦੇ ਰਹਾਂਗੇ। ਤੁਸੀਂ ਸਪੋਰਟ ਕਰਦੇ ਰਹੋ ਦੋਸਤੋ, ਆਪਾਂ ਤੁਹਾਡੇ ਵਾਸਤੇ ਵਧੀਆ ਵਧੀਆ ਵੀਡੀਓ ਜ਼ਰੂਰ ਬਣਾ ਕੇ ਲਿਆਉਂਦੇ ਰਹਾਂਗੇ। ਤੁਸੀਂ ਦੇਖ ਸਕਦੇ ਹੋ ਡਿਜ਼ਾਇਰ ਗੱਡੀ ਆ ਜੋ ਪਰਮਿਟ ਵਾਲੀ ਆ ਦੋਸਤੋ, ਇਹ ਵੀ ਉੱਥੇ ਮਿਲ ਜਾਣਗੀਆਂ, ਪ੍ਰਾਈਵੇਟ ਵੀ ਮਿਲ ਜਾਣਗੀਆਂ, ਨਵੀਂ ਨਵੀਂ ਸ਼ੇਪ ਦੇ ਵਿੱਚ ਮਿਲ ਜਾਣਗੀਆਂ। ਵੱਖੋ ਵੱਖਰੇ ਤੁਹਾਨੂੰ ਸੰਦ ਉੱਥੇ ਦੇਖਣ ਨੂੰ ਨਿਲਾਮੀ ਦੇ ਵਿੱਚ ਮਿਲ ਜਾਣਗੇ। ਜੇ ਤੁਸੀਂ ਜਾਣਾ ਚਾਹੁੰਦੇ ਹੋ, ਸ੍ਰੀ ਰਾਮ ਆਟੋ ਵਾਲਿਆਂ ਦਾ ਬਹੁਤ ਵੱਡਾ ਗਹੌਰ ਦੇ ਵਿੱਚ ਗਡਾਊਨ ਬਣਿਆ ਹੋਇਆ, ਉੱਥੇ ਜਾ ਕੇ ਤੁਸੀਂ ਆਪਦਾ ਕੋਈ ਵੀ ਸਾਧਨ ਖਰੀਦਣਾ ਖਰੀਦ ਸਕਦੇ ਹੋ। ਧੰਨਵਾਦ ਜੀ, ਪੂਰੀ ਵੀਡੀਓ ਨੂੰ ਦੇਖ ਲਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ। ਧੰਨਵਾਦ, ਇਸੇ ਤਰ੍ਹਾਂ ਤੁਹਾਡੇ ਵਾਸਤੇ ਵਧੀਆ ਵਧੀਆ ਵੀਡੀਓ ਲੈ ਕੇ ਆਉਂਦੇ ਰਹਾਂਗੇ ਜੀ।